J one visa, ਹਨਾ?
ਜੀ।
J one visa ਹੈਗਾ ਇਹ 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 ਕੀ ਹੈਗਾ ਔਰ ਕੌਣ ਕੌਣ ਇਸ ਦੇ ਵਿੱਚ ਅਪਲਾਈ ਕਰ ਸਕਦਾ?
ਜੀ ਭਾਜੀ, ਦੇਖੋ, ਜੇ ਆਪਾਂ U S A ਦੇ visa ਦੀ ਗੱਲ ਕਰੀਏ ਤਾਂ ਨਾਰਮਲੀ ਸਾਰਿਆਂ ਨੂੰ ਇੱਕ ਪਤਾ ਹੈਗਾ U S A ਦਾ ਸਟੂਡੈਂਟ visa, ਜਿਹਨੂੰ ਆਪਾਂ F one category ਕਹਿੰਦੇ ਆ।
ਹੂੰ
F one ਤੋਂ ਇਲਾਵਾ ਆਉਂਦੀ ਹੈ ਟ੍ਰੇਡ ਕੈਟਾਗਰੀ, ਜਿਹਨੂੰ ਆਪਾਂ M one visa ਕਹਿੰਦੇ ਆ।
ਹੂੰ
J one visa ਇੱਕ ਹੈਗਾ ਹੈ ਸਟੂਡੈਂਟ ਐਕਸਚੇਂਜ ਵਿਜ਼ਟਰ visa.
ਹੂੰ
ਇਹ ਕੋਈ ਵੀ ਅਪਲਾਈ ਕਰ ਸਕਦਾ ਹੈ, ਲੇਕਿਨ ਜੋ I C S ਨੇ E I F S ਨੂੰ ਇਕੱਲੇ ਆਲ ਓਵਰ ਇੰਡੀਆ ਦੇ ਵਿੱਚ ਆਪਣਾ ਰਿਪਰੈਜ਼ੈਂਟੇਟਿਵ ਚੁਣਿਆ, ਇਹ ਆ ਜਾਂਦੀ ਹੈ ਮਾਈਨਰ ਕੈਟਾਗਰੀ ਦੇ ਵਿੱਚ। ਇਹਦੇ ਵਿੱਚ ਪ੍ਰਾਇਮਰੀ ਰਿਕੁਆਇਰਮੈਂਟ ਹੈ ਕਿ ਅਗਸਤ ਦੇ ਵਿੱਚ ਬੱਚੇ ਦੀ ਉਮਰ ਸਾਢੇ ਪੰਦਰਾਂ ਤੋਂ ਲੈ ਕੇ ਸਾਢੇ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਹੈ। ਜੇ ਅਗਸਤ ਮਹੀਨੇ ਦੇ ਵਿੱਚ, ਬਾਈ ਅਗਸਤ ਨੂੰ ਜਿਵੇਂ ਪ੍ਰੋਗਰਾਮ ਸਟਾਰਟ ਹੋ ਰਿਹਾ, ਤਾਂ ਜੇ ਉਹਦੀ ਬੱਚੇ ਦੀ ਉਮਰ ਅਠਾਰਾਂ ਪੁਆਇੰਟ ਨੌਂ ਮਹੀਨੇ ਵੀ ਹੈਗੀ ਹੈ, ਦਸ ਮਹੀਨੇ ਵੀ ਹੈਗੀ ਹੈ, ਉਹ ਐਲੀਜੀਬਲ ਨਹੀਂ ਹੋਏਗਾ। ਸਾਢੇ ਅਠਾਰਾਂ ਤੋਂ ਉੱਪਰ ਦਾ ਨਹੀਂ ਹੋਣਾ ਚਾਹੀਦਾ। U S A ਦੇ visa ਵਾਸਤੇ ਸਾਰੇ ਇੱਕ ਚੀਜ਼ ਤੋਂ ਘਬਰਾਉਂਦੇ ਆ, ਇੰਟਰਵਿਊ, ਕਿ ਸਾਡੇ ਬੱਚੇ ਤੋਂ ਸ਼ਾਇਦ ਇੰਟਰਵਿਊ ਕਲੀਅਰ ਨਹੀਂ ਹੋਏਗਾ। ਇੱਥੇ ਤਾਂ ਆਫਟਰ ਪਲੱਸ ਟੂ ਗ੍ਰੈਜੂਏਸ਼ਨ ਵਾਲੇ ਨਹੀਂ ਕਰ ਪਾਉਂਦੇ, ਤਾਂ ਛੋਟਾ ਬੱਚਾ ਕਿਵੇਂ ਕਰੇਗਾ? ਤਾਂ ਇਹਦੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹ ਪ੍ਰੋਗਰਾਮ ਜੋ ਹੈਗਾ ਆ, ਯੂਨਾਈਟਿਡ ਸਟੇਟ ਗਵਰਨਮੈਂਟ ਵੱਲੋਂ ਸਪਾਂਸਰਡ ਪ੍ਰੋਗਰਾਮ ਹੈਗਾ ਆ, ਜਿਹਦੇ ਵਿੱਚ ਬੱਚੇ ਨੂੰ ਐਕੋਮੋਡੇਸ਼ਨ ਫ੍ਰੀ ਹੈ, ਮੀਲ ਫ੍ਰੀ ਹੈ, ਟਰਾਂਸਪੋਰਟੇਸ਼ਨ, ਐਕਟੀਵਿਟੀ, ਸਾਰਾ ਖਰਚਾ ਫ੍ਰੀ ਹੈ। ਜਸਟ ਤੁਸੀਂ ਉਹਦੀ ਐਜੂਕੇਸ਼ਨ ਦੀ ਕਾਸਟ ਬੇਅਰ ਕਰਨੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਪਾਕਟ ਫਰੈਂਡਲੀ ਹੈ। ਹੁਣ ਇਹਦੇ ਵਿੱਚ ਇੱਕ ਐਗਜ਼ਾਮ ਹੁੰਦਾ ਹੈ ਸਕਾਲਰਸ਼ਿਪ ਦਾ, ਜੋ ਅਸੀਂ E I F S ਤੁਹਾਨੂੰ ਕਰਦਾ ਉਹ ਐਗਜ਼ਾਮ ਤੁਹਾਡੇ ਬੱਚੇ ਦਾ ਕਲੀਅਰ ਕਰਨ ਦੇ ਵਿੱਚ। ਤੁਹਾਡਾ ਪ੍ਰੋਸੈਸ ਐਗਜ਼ਾਮ ਕਲੀਅਰ ਹੋਣ ਤੋਂ ਬਾਅਦ ਹੀ ਸਟਾਰਟ ਹੋਏਗਾ। ਐਗਜ਼ਾਮ ਇੱਕ ਵਾਰ ਤੁਹਾਡਾ ਕਲੀਅਰ ਆ ਗਿਆ ਹੋ ਗਿਆ, ਤੁਹਾਨੂੰ ਅਸੈਪਟੈਂਸ ਆ ਗਈ ਹੈ। ਇਹਦੇ ਵਿੱਚ ਕੋਈ ਆਈ ਟਵੰਟੀ ਨਹੀਂ ਆਂਦੀ J one ਦੇ ਵਿੱਚ। ਹੁਣ U S A ਦੇ ਵਿੱਚ ਸਾਨੂੰ ਭਾਜੀ ਜੋ ਹੁਣ ਬੱਚੇ ਅਪਲਾਈ ਕਰ ਰਹੇ ਆ ਜਾਂ ਉਹ ਇੱਕੋ ਹੀ ਕਹਿੰਦੇ, ਸਰ, ਆਈ ਟਵੰਟੀ, U S A ਵਿੱਚ ਤਾਂ ਆਈ ਟਵੰਟੀ ਆਂਦੀ ਆ, ਉਹ F one visa ਵਾਸਤੇ ਆ। J one visa U S A government ਤੋਂ ਸਪਾਂਸਰਡ ਪ੍ਰੋਗਰਾਮ ਹੈ, ਜਿੱਥੇ ਤੁਹਾਡੇ ਬੱਚੇ ਨੂੰ ਸਕਾਲਰਸ਼ਿਪ ਦਿੱਤੀ ਜਾਂਦੀ ਹੈ ਔਰ ਇਹਦੇ ਵਿੱਚ ਬੱਚੇ ਦਾ ਇੰਟਰਵਿਊ ਨਹੀਂ ਹੋਏਗਾ, ਉਸ ਤੋਂ ਪਹਿਲਾਂ ਹੀ ਅਪਰੂਵਲ ਆਏਗਾ ਔਰ ਬ- ਸਿਰਫ ਬੱਚੇ ਦੀ ਪਾਸਪੋਰਟ ਡ੍ਰੌਪ ਦੀ ਰਿਕੁਐਸਟ ਆਣੀ ਹੈ। ਜਦੋਂ ਆਪਾਂ D S ਇੱਕ ਸੌ ਸੱਠ ਭਰਨੇ ਆ, ਫਾਰਮ ਭਰਨੇ ਆ visa ਇੰਟਰਵਿਊ ਦਾ, ਉੱਥੇ ਆ ਜਾਂਦਾ ਇੰਟਰਵਿਊ ਵੇਵਰ ਔਰ ਤੁਸੀਂ ਆਪਣਾ ਪਾਸਪੋਰਟ ਡਿਪੋਜ਼ਿਟ ਕਰਨਾ ਹੈ। ਭਾਜੀ, ਸਭ ਤੋਂ ਵੱਡੀ ਗੱਲ ਸਮਝਣ ਵਾਲੀ ਸਾਰੇ ਦਰਸ਼ਕਾਂ ਦੇ ਵਾਸਤੇ ਕੀ ਹੈਗੀ ਹੈ, ਸਾਨੂੰ visa ਅੰਬੈਸੀ ਦਿੰਦੀ ਹੈ। ਇਹ programme U S A state government ਦਾ ਹੈਗਾ, U S A government ਦਾ ਹੈਗਾ ਹੈ ਔਰ ਹਮੇਸ਼ਾ ਗਵਰਨਮੈਂਟ ਅੰਬੈਸੀ ਤੋਂ ਉੱਪਰ ਹੈ। ਜਦੋਂ ਗਵਰਨਮੈਂਟ ਹੀ ਤੁਹਾਨੂੰ ਐਕਸੈਪਟੈਂਸ ਦੇ ਰਹੀ ਹੈ ਕਿ ਅਸੀਂ ਤੁਹਾਨੂੰ ਸਕਾਲਰਸ਼ਿਪ ਦੇ ਬੇਸ ਦੇ ਉੱਤੇ ਇਨਵਾਈਟ ਕਰ ਰਹੇ ਹਾਂ U S A ਪੜ੍ਹਨ ਦੇ ਵਾਸਤੇ, ਸਰਟੀਫਿਕੇਟ, ਜੇ ਬੱਚੇ ਨੇ ਪਲੱਸ ਟੂ ਕਰ ਲਈ ਹੈ ਤਾਂ ਉਹ ਸਰਟੀਫਿਕੇਟ ਜਿੱਦਾਂ ਹਸਪਿਟੈਲਿਟੀ, ਟੂਰਿਜ਼ਮ ਦੇ ਇਹ ਕੋਰਸ ਕਰੇਗਾ, ਡਰਾਈਵਿੰਗ ਤੁਹਾਡੇ ਬੱਚੇ ਨੂੰ ਫ੍ਰੀ ਆਫ ਕਾਸਟ ਨਾਲ ਸਿਖਾਈ ਜਾਂਦੀ ਹੈ ਉੱਥੇ। ਜਦੋਂ ਸਟੇਟ ਗਵਰਨਮੈਂਟ ਨੇ ਹੀ ਇਹ ਕਹਿਤਾ ਕਿ ਆਪਾਂ ਤੁਹਾਨੂੰ ਐਕਸੈਪਟ ਕਰ ਲਿਆ ਆ ਸਕਾਲਰਸ਼ਿਪ ਬੇਸ ਦੇ ਉੱਤੇ ਪੜ੍ਹਨ ਦੇ ਵਾਸਤੇ, ਫਿਰ ਨਾ ਇੰਟਰਵਿਊ ਹੋਣਾ ਹੈ ਔਰ visa ਤੁਹਾਡਾ ਹੰਡਰਡ ਪਰਸੈਂਟ ਸ਼ੋਅਰ ਹੈ। ਜ਼ਰੂਰਤ ਹੈ ਸਿਰਫ ਤੁਹਾਨੂੰ ਇੱਕੋ ਸਕਾਲਰਸ਼ਿਪ ਤੁਹਾਡੇ ਬੱਚੇ ਦੇ ਐਗਜ਼ਾਮ ਕਲੀਅਰ ਹੋਣ ਦੀ, ਜਿਹਦੇ ਪ੍ਰੈਕਟਿਸ ਟੈਸਟ ਆਪਾਂ ਤੁਹਾਨੂੰ ਕਰਵਾਉਂਦੇ ਆ।
ਤੁਹਾਡੇ ਵੱਲੋਂ ਸਿਰਫ ਤਿੰਨ ਚਾਰ ਫਾਰਮੈਲਿਟੀਜ਼ ਹੈ ਕਿ ਬੱਚੇ ਨੂੰ ਕਿਹੜੇ ਇੰਜੈਕਸ਼ਨ ਲੱਗੇ ਆ, ਉਹ ਆਪਾਂ ਵੈਕਸੀਨੇਸ਼ਨ ਦਾ ਰਿਕਾਰਡ ਦੇਣਾ ਹੁੰਦਾ, ਹੈਲਥ ਦਾ ਰਿਕਾਰਡ ਦੇਣਾ ਹੁੰਦਾ, that's it. ਦੋ ਸਾਲ ਦੇ ਰਿਪੋਰਟ ਕਾਰਡ, ਬਾਕੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜੇ ਵਨ visa ਦਵਾਉਣ ਦੀ ਤੁਹਾਨੂੰ E I F S ਦੇ ਵੱਲੋਂ ਹੈਗੀ ਹੈ।
ਭਾਜੀ, ਇਸ ਦੇ ਲਈ ਬੱਚੇ ਦੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ, ਯਾਨੀ ਕਿ ਕਿਹੜੀ ਕਲਾਸ ਤੋਂ ਇੱਥੇ ਪੜ੍ਹਿਆ ਹੋਵੇ ਔਰ ਕਿੰਨੇ ਕੀ ਉਸ ਦਾ ਕੋਈ ਇੰਟਰਵਿਊ, ਕਿੰਨੇ ਪਰਸੈਂਟ ਨੰਬਰ ਉਹਦੇ ਹੋਣੇ ਚਾਹੀਦੇ ਆ, ਕੋਈ ਇਸ ਤਰ੍ਹਾਂ ਦਾ ਵੀ ਹੁੰਦਾ ਇਸ ਦੇ ਵਿੱਚ?
ਨਹੀਂ ਭਾਜੀ, ਦੇਖੋ, ਇਹਦੇ ਵਿੱਚ ਬੱਚੇ ਦਾ ਕਲਾਸ ਦਾ ਕੋਈ ਮੈਟਰ ਨਹੀਂ ਹੈ। ਹੁਣ ਬੱਚਾ, ਮੈਂ ਕਿਹਾ ਕਿ ਜਦੋਂ ਕੋਰਸ ਸਟਾਰਟ ਹੋਣਾ ਹੈ, ਸਾਢੇ ਪੰਦਰਾਂ ਸਾਲ ਉਹਦੀ ਉਮਰ ਹੋਣੀ ਚਾਹੀਦੀ ਹੈ।
ਹੂੰ
ਹੁਣ ਸਾਢੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹ ਨੌਵੀਂ 'ਚ ਹੈ, ਦਸਵੀਂ 'ਚ ਹੈ ਜਾਂ ਉਹ ਸਤਾਰਾਂ ਸਾਲ ਦਾ ਔਰ ਪਲੱਸ ਟੂ ਕਰ ਚੁੱਕਿਆ ਹੈ, ਤੁਹਾਡੀ ਏਜ ਜੇ ਵਨ visa ਵਾਸਤੇ, ਸਕਾਲਰਸ਼ਿਪ ਬੇਸ ਪ੍ਰੋਗਰਾਮ ਦੇ ਵਾਸਤੇ ਸਾਢੇ ਪੰਦਰਾਂ ਤੋਂ ਸਾਢੇ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਹੈ। ਕੋਈ ਇੰਟਰਵਿਊ ਨਹੀਂ ਹੈ ਤੁਹਾਡਾ, ਸਿਰਫ ਤੁਹਾਡਾ ਸਕਾਲਰਸ਼ਿਪ ਦਾ ਇੱਕ, ਜਿਵੇਂ ਡੂਓਲਿੰਗੋ ਤੁਸੀਂ ਸੁਣਿਆ ਹੋਣਾ ਜਾਂ ਪੀਟੀਈ ਕੰਪਿਊਟਰ ਦੇ ਉੱਤੇ ਐਗਜ਼ਾਮ ਹੁੰਦਾ ਹੈ, ਉਹ ਆਨਲਾਈਨ A I based ਉਹਨਾਂ ਦਾ ਐਗਜ਼ਾਮ ਹੈਗਾ ਆ। ਉਹ ਜਸਟ ਤੁਸੀਂ ਐਗਜ਼ਾਮ ਕਲੀਅਰ ਕਰਨਾ, ਜਿਹਦੀ ਫ੍ਰੀ ਪ੍ਰੈਕਟਿਸ ਆਪਾਂ ਕਰਾਉਂਦੇ ਆ, ਅਸਿਸਟ ਕਰਨਾ ਕਿ ਤੁਹਾਡਾ ਐਗਜ਼ਾਮ ਤੁਸੀਂ ਉਹ ਕਲੀਅਰ ਕਰੋ। ਔਰ ਅਜੇ ਤੱਕ ਮੇਰੇ ਤਿੰਨ ਸਟੂਡੈਂਟ ਐਗਜ਼ਾਮ ਦੇ ਚੁੱਕੇ ਆ ਔਰ ਉਹਨਾਂ ਨੇ ਲਾਈਕ ਜਿੱਦਾਂ ਆਪਾਂ ਪ੍ਰੈਕਟਿਸ ਕਰਵਾਈ ਆ, ਬੱਚੇ ਵੀ ਇੰਟੈਲੀਜੈਂਟ ਸੀਗੇ। ਦੋ ਸੌ ਪੰਜਾਹ ਭਾਜੀ ਮਾਰਕਸ ਦਾ ਐਗਜ਼ਾਮ ਹੈ, ਪਚੱਤਰ ਮਿੰਟਸ ਦਾ ਟਾਈਮ ਮਿਲਦਾ ਔਰ ਬੱਚੇ ਚਾਲੀ ਚਾਲੀ ਮਿੰਟਸ ਦੇ ਵਿੱਚ ਕਰ ਰਹੇ ਆ ਤੀਹ, ਔਰ ਉਹਨਾਂ ਤੋਂ ਸਾਰੇ ਬੱਚਿਆਂ ਦਾ ਸਕੋਰ ਜੋ ਹੈਗਾ ਦੋ ਸੌ ਇਕੱਈ ਐਂਡ ਅਬਵ ਆਇਆ। ਇੱਕ ਸਟੂਡੈਂਟ ਨੇ ਦੋ ਸੌ ਪੰਜਾਹ ਤੋਂ ਦੋ ਸੌ ਪੰਤਾਲੀ ਨੰਬਰ ਲਿਆ ਗਿਆ ਔਰ ਉਹਦਾ ਜੇ ਵਨ ਦਾ ਅਪਰੂਵਲ ਜਦੋਂ ਆਪਾਂ ਰਿਜ਼ਲਟ ਸਬਮਿਟ ਕੀਤਾ ਹੈ, ਅਸੈਪਟੈਂਸ, ਤੁਸੀਂ ਆਫਿਸ ਵਿਜ਼ਿਟ ਕਰੋਗੇ, ਹਾਈ ਕਮਿਸ਼ਨ ਵੱਲੋਂ ਮੇਲ ਦੇਖ ਲਿਓ ਉਸ ਚੀਜ਼ ਦੀ, ਅਸੈਪਟੈਂਸ ਉਹਦੀ ਦੋ ਦਿਨਾਂ ਦੇ ਅੰਦਰ ਅੰਦਰ ਟੈਸਟ ਸਬਮਿਟ ਕਰਾਉਣ ਤੋਂ ਵਿੱਚ ਆ ਗਈ ਹੈ। ਤਾਂ ਹੁਣ ਉਹ ਬੱਚਾ ਜਾ ਕੇ ਅਗਸਤ ਦੇ ਵਿੱਚ ਪੜ੍ਹੇਗਾ ਆਣ। ਹੁਣ ਆਪਾਂ ਉਹਦੀ ਪਾਸਪੋਰਟ ਦੀ ਡ੍ਰੌਪਿੰਗ ਦੀ ਅਪਾਇੰਟਮੈਂਟ ਬੁੱਕ ਕਰ ਰਹੇ ਹਾਂ। ਜਦੋਂ ਬੱਚੇ ਦਾ ਫਿਰ ਤੁਸੀਂ ਅੱਗੇ ਵੀ ਸਾਡੇ U S normal F one visa ਦੇ ਦੇਖਿਆ, ਮਾਈਨਰ ਬੱਚਿਆਂ ਦੇ ਇੰਟਰਵਿਊ ਭਾਜੀ ਨੇ ਵੀ ਨਾਲ ਕੀਤੇ ਹੈਗੇ ਆ, ਆਪਾਂ ਉਹਨੂੰ ਬੱਚੇ ਨੂੰ ਵੀ ਤੁਹਾਨੂੰ ਜ਼ਰੂਰ ਮਿਲਾਵਾਂਗੇ। ਦੂਜੀ ਗੱਲ ਇਹ ਆ ਜਾਂਦੀ ਹੈ, ਇਹ visa ਪ੍ਰੋਗਰਾਮ ਉਹਨਾਂ ਬੱਚਿਆਂ ਵਾਸਤੇ ਔਰ ਉਹਨਾਂ ਪੇਰੈਂਟ ਵਾਸਤੇ ਹੈਗਾ ਆ ਜੋ ਆਪਣੇ ਬੱਚੇ ਦਾ ਸੁਨਹਿਰੀ ਭਵਿੱਖ ਚਾਹੁੰਦੇ ਆ, ਕਿਉਂਕਿ ਮੋਸਟਲੀ ਨਾ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਆਪਾਂ ਇਹ ਸੋਚਣਾ ਕਿ ਬੱਚਾ ਜਾ ਰਿਹਾ, ਆਪਾਂ ਵੀ ਨਾਲ ਚੱਲ ਜਾਈਏ, ਆਪਾਂ ਸੈਟਲ ਹੋ ਜਾਵਾਂਗੇ ਉੱਥੇ, ਦੇਖੂਗੇ ਬੱਚੇ ਨੂੰ ਸਕੂਲ ਚੇਂਜ ਕਰਨਾ ਹੈ, ਕੁਝ ਕਰਨਾ ਹੈ। ਇਹਦੇ ਵਿੱਚ ਤੁਹਾਨੂੰ ਲੋੜ ਹੀ ਨਹੀਂ ਹੈਗੀ ਕੁਝ ਵੀ ਚੇਂਜ ਕਰਨ ਦੀ, ਪੇਰੈਂਟਸ ਨਾਲ ਜਾ ਸਕਦੇ ਆ। ਬੱਚੇ ਨੂੰ ਸਾਰੀ accommodation and of everything government ਦੇ ਵੱਲੋਂ ਸਪਾਂਸਰਡ ਹੈ, ਠੀਕ ਹੈ ਜੀ। ਤੁਹਾਨੂੰ ਬੱਚੇ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ ਔਰ ਇੱਕ ਬੇ ਹਾਈ ਸਿਕਿਉਰਿਟੀ ਪ੍ਰੋਗਰਾਮ ਹੈ। ਜੇ ਤੁਹਾਨੂੰ ਬੱਚੇ ਨੂੰ ਬੋਰਡਿੰਗ ਮਿਲ ਰਹੀ ਹੈ, free of cost home stay ਮਿਲ ਰਿਹਾ, ਤਾਂ ਉਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਉੱਥੇ ਬੱਚੇ ਨੂੰ ਉਹਨਾਂ ਨੇ ਕਿੱਦਾਂ ਰੱਖਣਾ ਹੈ, ਕਿਹਦੇ ਕੋਲ ਰੱਖਣਾ ਹੈ। ਔਰ ਇਹ ਜ਼ਰੂਰੀ ਨਹੀਂ ਹੈ, ਜੇ ਬੱਚੇ ਨੂੰ ਹੋਮ ਸਟੇ ਮਿਲ ਰਿਹਾ ਹੈ ਤਾਂ ਫਿਰ ਉਹ ਇੱਦਾਂ ਨਹੀਂ ਹੈ ਕਿ ਬੱਚਾ ਇਕੱਲਾ ਰਹੇਗਾ ਹੋਮ ਸਟੇ ਵਾਲਿਆਂ ਕੋਲ। ਨੋ, ਸ਼ੇਅਰਿੰਗ ਦੇ ਵਿੱਚ ਦੋ ਜਾਂ ਤਿੰਨ ਬੱਚੇ ਹੋਰ ਸੇਮ ਜੋ ਜੇ ਵਨ visa ਤੇ ਆਏ ਹੋਣ, ਉਹਨੇ ਜ਼ਰੂਰੀ ਨਹੀਂ ਹੋਏਗਾ ਕਿ ਉਹ ਇੰਡੀਆ ਤੋਂ ਹੀ ਹੋਣਗੇ, because India 'ਚ ਪ੍ਰੋਗਰਾਮ ਸਿਰਫ ਔਰ ਸਿਰਫ E I F S ਲੈ ਕੇ ਆਇਆ ਔਰ ਆਪਾਂ ਹੀ ਇਕੱਲੇ ਰਿਪਰੈਜ਼ੈਂਟੇਟਿਵ ਹੈਗੇ ਆ। ਹੋ ਸਕਦਾ ਨਾਰਵੇ ਤੋਂ ਹੈਗੇ, ਉੱਧਰ ਉਹਨਾਂ ਕੋਲ ਸਵੀਡਨ ਤੋਂ ਬੱਚੇ ਹੈ, ਆਪਣਾ ਟਰਕੀ ਤੋਂ ਬੱਚੇ ਹੈਗੇ ਆ, ਨੀਦਰਲੈਂਡ ਤੋਂ ਹੈਗੇ, ਤਾਂ ਇੱਦਾਂ ਦੇ ਤੁਹਾਡੇ ਨਾਲ ਅਦਰ ਕੋਈ ਬੱਚਾ ਵੀ ਲੈ ਸਕਦੇ ਆ। ਔਰ ਤੁਸੀਂ ਆਪ ਸੋਚੋ, ਇਸ ਪ੍ਰੋਗਰਾਮ ਦੇ ਅੰਡਰ ਬੱਚੇ ਨੂੰ ਸਿੱਖਣ ਨੂੰ ਕਿੰਨਾ ਕੁਝ ਮਿਲੇਗਾ ਔਰ ਉਹਦਾ ਸਕਿੱਲ ਜਦੋਂ ਜੇ ਵਨ ਪ੍ਰੋਗਰਾਮ ਕਰੇਗਾ ਤਾਂ ਕਿਸ ਲੈਵਲ ਦਾ ਪਹੁੰਚ ਜਾਏਗਾ।
ਭਾਜੀ, ਇਸ ਦੇ ਨਾਲ ਕਿੰਨੀ ਕੁ ਕੋਈ, ਜਿਵੇਂ ਆਪਾਂ ਫੰਡਿੰਗ ਦੀ ਗੱਲ ਕਰਦੇ ਹਾਂ ਹਨਾ, ਕਿੰਨਾ ਕੁ ਸਟਰੋਂਗ ਹੈ ਜਿਹੜਾ ਪੇਰੈਂਟਸ ਨੇ ਬੱਚੇ ਦੇ ਹੋਣੇ ਚਾਹੀਦੇ ਹੈ ਜਿਹੜੇ ਇਹ ਸਟੱਡੀ ਕਰਵਾ ਸਕਦੇ ਆ, ਕਿ ਉਹਨਾਂ ਦੀ ਕੋਈ ਫਾਈਨੈਂਸ਼ੀਅਲੀ ਕੰਡੀਸ਼ਨ ਦੇਖੀ ਜਾਂਦੀ ਹੈ?
ਜੀ ਜੀ ਬਿਲਕੁਲ ਭਾਜੀ, ਦੇਖੋ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਇਹਦੇ ਪਿੱਛੇ ਰੀਜ਼ਨ ਮੈਂ ਤੁਹਾਨੂੰ ਦੱਸਣਾ। ਜਦੋਂ ਵੀ ਹੁਣ ਜਿੱਦਾਂ ਸਾਡੇ ਕੋਲੋਂ ਆਪਾਂ ਯੂ ਐਸ ਦੇ ਐਫ ਵਨ ਸਕੂਲਿੰਗ visa ਕੀਤੇ ਆ ਜਾਂ ਜੋ ਅੱਗੇ ਸਾਡੇ ਪ੍ਰੋਸੈਸ ਚੱਲ ਰਿਹਾ, ਉਹਨਾਂ ਵਿੱਚ ਆਪਾਂ ਇੱਕ ਗੱਲ ਕਲੀਅਰ ਕਰਨੇ ਹੁੰਦੇ ਆ ਨਾ ਕਿ ਤੁਹਾਡੇ ਫਾਈਨੈਂਸ਼ੀਅਲਸ ਸਟਰੋਂਗ ਹੋਣੇ ਚਾਹੀਦੇ, because tuition fee is after visa, living expense ਤੁਸੀਂ ਸ਼ੋਅ ਕਰਨੇ ਆ, ਚਾਲੀ ਪੰਤਾਲੀ ਲੱਖ ਦੇ ਫੰਡ ਸ਼ੋਅ ਹੁੰਦੇ ਆ। ਫਿਰ ਜਦੋਂ ਇੰਟਰਵਿਊ ਹੁੰਦਾ, ਚੌਦਾਂ ਸਾਲ ਤੋਂ ਉੱਪਰ ਦਾ ਬੱਚਾ ਹੈ, ਉਹਦੇ ਤੋਂ ਪੁੱਛਿਆ ਜਾਂਦਾ, ਚੌਦਾਂ ਸਾਲ ਤੋਂ ਬਿਲੋ ਦਾ ਬੱਚਾ, ਪੇਰੈਂਟਸ ਨੂੰ ਪੁੱਛਿਆ ਜਾਂਦਾ ਵੀ ਫੰਡਿੰਗ ਕੌਣ ਕਰ ਰਿਹਾ, ਕਿੰਨੇ ਫੰਡ ਪਏ ਆ, ਇਨਕਮ ਸੋਰਸ ਕੀ ਹੈ। ਹੁਣ ਇਹ ਪੁਆਇੰਟ ਇੱਥੇ ਜੇ ਵਨ visa ਵਿੱਚ ਕੀ ਆ ਗਿਆ ਕਿ ਇਹ ਤਾਂ U S A scholarship ਦੇ ਰਿਹਾ, it means ਤੁਹਾਡੀ ਫਾਈਨੈਂਸ਼ੀਅਲ ਦੀ ਰਿਕੁਆਇਰਮੈਂਟ ਨਹੀਂ ਆ। ਫੰਡ ਤੁਹਾਨੂੰ ਪਹਿਲਾਂ ਸ਼ੋਅ ਕਰਨੇ ਪੈਂਦੇ ਆ, ਜਸਟ ਟਿਊਸ਼ਨ ਫੀ, ਜਿੰਨਾ ਤੁਹਾਡਾ ਇੱਕ ਸਾਲ ਦੀ ਪੜ੍ਹਾਈ ਦਾ ਜਾਂ ਦੋ ਸਾਲ ਦੀ ਪੜ੍ਹਾਈ ਦਾ ਖਰਚਾ ਹੈ, ਜਸਟ ਤੁਸੀਂ ਉਹ ਵੀਹ ਬਾਈ ਲੱਖ ਦੇ ਫੰਡ ਸ਼ੋਅ ਕਰਨੇ।
ਹਾਂ, ਟਿਊਸ਼ਨ ਫੀਸ ਟਿਊਸ਼ਨ ਫੀਸ ਕਿੰਨੀ ਕੁ ਹੁੰਦੀ ਹੈ? ਮਤਲਬ ਇਸ ਦੇ ਵਿੱਚ ਵਨ ਈਅਰ ਦੀ ਪਹਿਲਾਂ ਜਾਊ ਜਾਂ ਸਿਕਸ ਮੰਥ ਦੀ?
ਨਹੀਂ ਸਰ, ਇਹਦੇ ਵਿੱਚ ਤੁਹਾਡੇ ਪੂਰੇ ਕੋਰਸ ਦੀ ਫੀਸ ਜਾਏਗੀ। ਤੁਸੀਂ ਇੱਕ ਸਾਲ ਦਾ ਜੇ ਵਨ visa ਲੈ ਰਹੇ ਹੋ, ਡੇਢ ਸਾਲ ਦਾ ਲੈ ਰਹੇ ਹੋ, ਦੋ ਸਾਲ ਦਾ ਲੈ ਰਹੇ ਹੋ, ਪੂਰੇ ਕੋਰਸ ਦੀ ਫੀਸ ਪਹਿਲਾਂ ਜਾਏਗੀ।
ਅੱਛਾ, ਹੂੰ, ਬਹੁਤ ਜ਼ਿਆਦਾ ਨਹੀਂ ਫੀਸ ਹੋਊਗੀ ਫਿਰ ਉਹ?
ਨਹੀਂ ਸਰ, ਕੁਝ ਵੀ ਨਹੀਂ ਹੈਗੀ। ਇਹਦਾ ਤੁਹਾਡਾ ਸਾਰਾ ਤੇਰਾਂ ਜਾਂ ਚੌਦਾਂ ਲੱਖ ਦਾ ਖਰਚਾ ਹੈਗਾ ਦੋ ਸਾਲ ਦੀ ਪੜ੍ਹਾਈ ਦਾ।
ਅੱਛਾ ਜੀ।
ਦੋ ਸਾਲ ਦੀ ਪੜ੍ਹਾਈ ਦਾ ਤੇਰਾਂ ਜਾਂ ਚੌਦਾਂ ਲੱਖ ਦਾ ਖਰਚਾ, ਔਰ ਇਹਦੇ ਵਿੱਚ ਹੀ ਪੰਜਾਹ ਪਰਸੈਂਟ ਟਿਊਸ਼ਨ ਵੀ ਜੋ ਹੈਗੀ ਹੈ, ਪੰਜਾਹ ਪਰਸੈਂਟ ਫੀਸ ਇਹਦੇ ਵਿੱਚ ਪਹਿਲਾਂ ਜਾਂਦੀ ਹੈ। ਜਦੋਂ ਬੱਚੇ ਦਾ ਟੈਸਟ ਕਲੀਅਰ ਹੋ ਗਿਆ, ਉਹਨਾਂ ਨੇ ਅਸੈਪਟ ਕਰ ਲਿਆ ਇਹਨੂੰ ਕਿ ਆਪਾਂ ਤੁਹਾਨੂੰ ਜੇ ਵਨ visa ਵਾਸਤੇ ਅਸੈਪਟ ਕਰ ਲਿਆ ਹੈ, ਪੰਜਾਹ ਪਰਸੈਂਟ ਫੀਸ ਐਡਵਾਂਸ ਜਾਣੀ ਹੈ। ਫਿਰ ਤੁਹਾਡਾ ਪਾਸਪੋਰਟ ਸਟੈਂਪ ਹੋਏਗਾ। ਫਿਰ ਜਿੱਦਾਂ ਹੁਣ ਬਾਈ ਅਗਸਤ ਤੋਂ ਕਲਾਸਾਂ ਸਟਾਰਟ ਹੋ ਰਹੀਆਂ, let us ਸੇ ਤੁਸੀਂ ਤੀਹ, ਸਕਾਲਰਸ਼ਿਪ ਸਰ ਮਿਲ ਰਹੀ ਹੈ ਨਾ ਉਹਨਾਂ ਨੂੰ, ਸਟੇ ਵਗੈਰਾ ਸਭ ਕੁਝ ਗਵਰਨਮੈਂਟ ਉੱਧਰ ਦੇ ਰਹੀ ਹੈ।
ਸਕਾਲਰਸ਼ਿਪ ਵੀ ਮਿਲ ਸਕਦੀ ਹੈ ਇਸ 'ਚ? ਅੱਛਾ, ਗਵਰਨਮੈਂਟ ਦੇ ਰਹੀ ਹੈ।
ਇੱਕ ਮੈਂ ਤੁਹਾਨੂੰ
ਤੇ ਇਹ ਜਿਹੜੇ ਸਕੂਲ ਨੇ ਕਿਸ ਤਰ੍ਹਾਂ ਦੇ ਹੈਗੇ, ਗਵਰਨਮੈਂਟ ਨਾਲ ਐਫੀਲੀਏਟਡ ਨੇ ਜਾਂ?
ਸਰ ਪਬਲਿਕ ਸਕੂਲ ਵੀ ਹੈਗੇ ਆ, ਪ੍ਰਾਈਵੇਟ ਵੀ ਹੈਗੇ ਆ। ਇਹਦੇ 'ਚ ਇੱਕ ਸਿਰਫ ਚੀਜ਼ ਹੈਗੀ ਹੈ ਜੋ ਪੇਰੈਂਟਸ ਨੂੰ ਸ਼ਾਇਦ ਥੋੜੀ ਦਿੱਕਤ ਲੱਗ ਰਹੀ ਹੈ ਕਿ ਇਹਦੇ ਵਿੱਚ ਲਿਮਟਿਡ ਨੰਬਰ ਆਫ ਸਕੂਲ ਹੈ ਜੋ ਕਿ ਅਪਰੂਵ ਹੈਗੇ ਜੇ ਵਨ visa ਵਾਸਤੇ, ਸਕਾਲਰਸ਼ਿਪ ਵਾਸਤੇ, ਔਰ ਇਹਦੇ 'ਚ ਆਪਾਂ ਆਪਣੀ ਚੋਇਸ ਨਹੀਂ ਰੱਖ ਸਕਦੇ ਕਿ ਸਾਨੂੰ ਕੈਲੀਫੋਰਨੀਆ ਹੀ ਚਾਹੀਦਾ ਜਾਂ ਸਾਨੂੰ ਨਿਊਯਾਰਕ ਹੀ ਚਾਹੀਦਾ ਹੈ, because all over world ਦਾ ਤਿੰਨ ਹਜ਼ਾਰ ਸੀਟਾਂ ਦਾ ਕੋਟਾ ਹੈਗਾ ਇਸ ਇਨਟੇਕ ਦੇ ਵਾਸਤੇ, ਤਾਂ ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਸੀਟਾਂ ਅਲਾਟ ਕਰਨੀਆਂ, ਕਿਹੜੇ ਸਕੂਲ 'ਚ ਤੁਹਾਡੇ ਬੱਚੇ ਨੂੰ ਭੇਜਣਗੇ।
ਅੱਛਾ ਜੀ।
ਦੂਜੀ ਗੱਲ ਲਿਵਿੰਗ ਐਕਸਪੈਂਸ ਦੀ ਆ ਗਈ ਹੈ, ਤਾਂ ਜਿਸ ਫੈਮਿਲੀ ਕੋਲ ਤੁਹਾਡਾ ਬੱਚਾ ਰੁਕੇਗਾ, ਜਿਨ੍ਹਾਂ ਕੋਲ ਹੋਮ ਸਟੇ ਮਿਲੇਗਾ, ਉਹਨਾਂ ਨੂੰ ਯੂਨਾਈਟਿਡ ਸਟੇਟ ਗਵਰਨਮੈਂਟ ਤਿੰਨ ਹਜ਼ਾਰ ਡਾਲਰ ਇੱਕ ਮਹੀਨੇ ਦਾ ਬੱਚੇ ਦੀ ਟੇਕ ਕੇਅਰ ਵਾਸਤੇ ਦਿੰਦੀ ਹੈ।
ਹੂੰ
ਇਹ ਚੀਜ਼ ਦੀ ਸਕਾਲਰਸ਼ਿਪ ਹੈਗੀ ਹੈ।
ਹੂੰ
ਦੇਖੋ, ਬੱਚੇ ਦੀ ਮੀਲ ਦਾ ਕੋਈ ਖਰਚਾ ਨਹੀਂ ਹੈ, ਸਕੂਲ ਆਉਣ ਜਾਣ ਦਾ ਕੋਈ ਖਰਚਾ ਨਹੀਂ ਹੈ, ਸਕੂਲ ਦਾ ਕੋਈ ਪ੍ਰੋਗਰਾਮ ਹੈ, ਕੋਈ ਟੂਰ ਜਾ ਰਿਹਾ, ਕੁਛ ਹੈਗਾ, ਉਹ ਕੋਈ ਖਰਚਾ ਨਹੀਂ ਹੈ।
ਨਹੀਂ, ਇਹਦੇ ਤੇ ਗਾਰਡੀਅਨ ਨਹੀਂ ਜਾ ਸਕਦਾ ਉਹਨਾਂ ਦਾ ਕੋਈ ਪੇਰੈਂਟਸ ਜਾਂ ਕੁਝ?
ਸਰ, ਗਾਰਡੀਅਨ ਪੇਰੈਂਟਸ ਨਾਲ ਹੀ ਜਾਣਗੇ, ਬਟ ਉਹ ਜਿੱਥੇ ਬੱਚਾ, ਹਾਂ, ਜਿੱਥੇ ਬੱਚਾ ਰੁਕ ਰਿਹਾ ਨਾ, ਉੱਥੇ ਨਹੀਂ ਰੁਕ ਸਕਦੇ, ਉਹਨਾਂ ਨੂੰ ਆਪਣੀ ਅਕੋਮੋਡੇਸ਼ਨ ਅਲੱਗ ਤੋਂ ਕਰਨੀ ਪੈਣੀ।
ਅੱਛਾ, ਪੇਰੈਂਟਸ ਵੀ ਨਾਲ ਜਾਊਗਾ, ਉੱਥੇ ਨਹੀਂ ਰੁਕਣਗੇ। ਅੱਛਾ, ਨਹੀਂ ਫਿਰ ਬੱਚੇ ਦੇ ਨਾਲ visa ਲੱਗੂ ਜਾਂ ਬਾਅਦ ਚ visa ਲੱਗੇ ਉਹਨਾਂ ਦਾ?
ਬੱਚੇ ਤੋਂ ਬਾਅਦ visa ਲੱਗੇਗਾ। ਪਹਿਲਾਂ ਬੱਚੇ ਦਾ ਸਕਾਲਰਸ਼ਿਪ ਬੇਸ ਤੇ visa ਆਏਗਾ, ਫਿਰ ਆਪਾਂ ਪੇਰੈਂਟਸ ਦਾ visa ਜੋ ਹੈਗਾ ਇਹਦੇ 'ਚ ਪ੍ਰੋਸੀਡ ਹੋਏ।
ਹੂੰ
ਹੁਣ ਮੇਰੇ ਕੋਲ ਇੱਕ ਫੈਮਿਲੀ ਨੇ ਪ੍ਰੋਸੀਡ ਕੀਤਾ, ਬੱਚੇ ਦਾ ਨਾਮ ਮੈਂ ਜ਼ਾਹਿਰ ਨਹੀਂ ਕਰੂੰਗਾ, ਠੀਕ ਹੈ ਜੀ, ਬਟ ਉਹ ਪੇਰੈਂਟਸ ਨੇ ਇੱਕੋ ਹੀ ਗੱਲ ਕਹੀ ਹੈ ਕਿ ਸਾਨੂੰ ਤਾਂ ਸਿਰਫ ਆਪਣਾ ਮੁੰਡਾ ਬਾਹਰ ਭੇਜਣਾ ਹੈ।
ਹੂੰ
ਸਤਾਰਾਂ ਸਾਲ ਤਿੰਨ ਮਹੀਨੇ ਦਾ ਮੁੰਡਾ ਹੈਗਾ ਆ, ਟੈਸਟ ਵਗੈਰਾ ਕਲੀਅਰ ਹੋ ਗਿਆ, ਅਸੈਪਟੈਂਸ ਉਹਦੀ ਆਣੀ ਪੈਂਡਿੰਗ ਹੈ, ਮੇਬੀ ਦੋ ਦਿਨ ਚ ਆ ਜਾਵੇ। ਉਹ ਕਹਿ ਰਿਹਾ ਕਿ ਆਪਾਂ ਉਹਨਾਂ ਨੇ ਸਾਰਾ ਉਹਨਾਂ ਦੇ ਯੂਨਾਈਟਿਡ ਸਟੇਟ ਰਿਲੇਟਿਵ ਹੈਗੇ, ਉਹਨਾਂ ਨੇ ਇਹ ਚੀਜ਼ ਦੇਖੀ ਹੈ ਕਿ ਇਹ visa ਪ੍ਰੋਗਰਾਮ ਤਾਂ ਬਹੁਤ ਵਧੀਆ ਹੈਗਾ, ਤਾਂ ਜੇ ਸਾਡਾ ਬੱਚਾ ਜਾ ਕੇ ਉੱਥੇ ਦੋ ਸਾਲ ਇਹ ਕੋਰਸ ਕੰਪਲੀਟ ਕਰਦਾ ਹੈ, ਉਹਦਾ ਫਿਊਚਰ ਬਣ ਜਾਊਗਾ।
ਯਾਨੀ ਅੱਠ ਤੇ ਨੌਂ ਵਾਲੇ ਸਟੂਡੈਂਟ ਮੇਰੇ ਹਿਸਾਬ ਨਾਲ ਇਹਦੇ ਚ ਆਉਣਗੇ, ਕਿਉਂਕਿ ਜੇ ਪੰਦਰਾਂ ਸਾਲ ਦਾ ਆਪਾਂ ਦੇਖੀਏ ਬੱਚਾ ਹੁੰਦਾ, ਪੰਦਰਾਂ ਤੋਂ ਲੈ ਕੇ ਸਾਢੇ ਅਠਾਰਾਂ ਯਾਨੀ ਅਠਾਰਾਂ ਸਾਲ ਛੇ ਮਹੀਨੇ ਤੱਕ ਜਿਹੜਾ ਹੈ ਇਸ ਦੇ ਵਿੱਚ ਅਪਲਾਈ ਕੀਤਾ ਜਾ ਸਕਦਾ ਹੈ।
ਹਾਂਜੀ, ਹਾਂ,
ਔਰ ਇਸ ਦੇ ਲਈ ਮੈਨੂੰ ਲੱਗਦਾ ਅੱਠਵੀਂ ਤੋਂ ਸਟਾਰਟ, ਅੱਠਵੀਂ ਵਾਲਾ ਬੱਚਾ, ਅੱਠਵੀਂ, ਨੌਵੀਂ, ਦਸਵੀਂ ਦਾ ਕੋਈ ਵੀ ਜਿਹੜਾ ਹੈ ਜਾ ਸਕਦਾ।
ਅੱਠਵੀਂ ਅੱਠਵੀਂ ਔਨਵਰਡ ਦੇ ਉੱਪਰ ਹੀ ਸਾਰੇ ਬੱਚੇ ਹੋਣ ਜੀ। ਹਾਂ, ਇਹਦੇ ਵਿੱਚ ਇਹੀਓ ਜਾਣਗੇ ਸਾਰੇ।
ਹਾਂ, ਹੂੰ।
ਹੁਣ ਭਾਜੀ ਦੇ ਵਿੱਚ ਮੈਂ ਤੁਹਾਨੂੰ ਇੱਕ ਇਸ visa ਦੀ ਇੱਕ ਕੁਐਸਚਨ ਸਾਰਿਆਂ ਦੇ ਮਾਈਂਡ 'ਚ ਆਉਂਦਾ ਹੈ ਕਿ ਜੇ ਵਨ ਜਿੱਦਾਂ ਇਹ visa ਹੋਏਗਾ ਬਾਰਾਂ ਮਹੀਨੇ, ਅਠਾਰਾਂ ਮਹੀਨੇ ਜਾਂ ਚੌਵੀ ਮਹੀਨੇ ਦਾ, ਤੁਹਾਡੀ ਚੋਇਸ ਹੈ ਕਿੰਨੇ ਮਹੀਨੇ ਦਾ ਤੁਸੀਂ ਲੈਣਾ, ਠੀਕ ਹੈ ਜੀ।